मां बंगलामुखी का पावन दिवस खन्ना में बड़ी धूमधाम व श्रद्धा के साथ मनाया गया। विश्व भर से आए भक्तों ने श्रद्धांजलि अर्पित की। श्रद्धालुओं द्वारा विभिन्न प्रकार के लंगर तैयार किए गए। पूर्व मंत्री गुरकीरत सिंह कोटली ने विशेष रूप से बगलामुखी मंदिर में पहुंचकर माता से आशीर्वाद लिया। पंडित जी शास्त्री जी ने सभी अतिथियों को स्वरूप व सम्मान चिन्ह देकर सम्मानित किया। रवि चंचल और पंजाब के अन्य कलाकारों ने मां बंगलामुखी के भजन गाकर अपना समय बिताया। इस अवसर पर रक्तदान शिविर का भी आयोजन किया गया। मां बंगलामुखी का हवन पूरे दिन चलता रहा। पीले वस्त्रों में आए मंदिर के भक्त और शहर के गणमान्य लोग ऐसे लग रहे थे जैसे वे मां के रंग में रंग गए हों। कुछ लंगर करी चावल का चल रहा था, कुछ आइसक्रीम का, कुछ जलजीरे का और कुछ कुरकुरे चिप्स का। अगर खन्ना शहर के आयोजनों की बात करें तो शायद अब तक का सबसे बड़ा आयोजन मां बंगलामुखी मंदिर में हुआ। हल।
ਮਾਂ ਬੰਗਲਾਮੁਖੀ ਮੰਦਿਰ ਖੰਨਾ ਦੇ ਵਿੱਚ ਅੱਜ ਬੜੀ ਹੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਾਂ ਬੰਗਲਾਮੁਖੀ ਜਯੰਤੀ ਮਨਾਈ ਜਾ ਰਹੀ ਹੈ। ਦੂਰ ਦਰਾਡੇ ਤੋਂ ਉਰੇ ਜਿਹੜੀ ਸੰਗਤ ਨੇ ਦਰਸ਼ਨ ਕਰਨ ਲਈ ਆ ਰਹੇ ਨੇ, ਸਵੇਰ ਤੋਂ ਹੀ ਲੰਬੀਆਂ ਲੰਬੀਆਂ ਕਤਾਰਾਂ ਮਾਂ ਦੇ ਦਰਸ਼ਨ ਕਰਨ ਵਾਸਤੇ ਆਈਆਂ ਹੋਈਆਂ ਨੇ। ਮੇਰੇ ਨਾਲ ਗੱਦੀ ਨਸ਼ੀਨ ਗੁਰੂ ਜੀ। ਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਅੱਜ ਦਾ ਸਮਾਗਮ ਹੈ, ਕੀ ਕਹਿਣਾ ਚਾਹੁੰਦੇ ਹੋ?
पहले तो मैनू जी, आपके चैनल के आपको बहुत बहुत धन्यवाद। आप हर बार सनातन पद्धति को बहुत आगे बढ़ाते हैं और आप जब भी हमें जरूरत पड़ती है तो आप खड़े हो जाते हैं। मैं सभी लोगों का बहुत धन्यवाद करूंगा कि आप माँ भगवती के बगलामुखी के दर्शन के लिए आए हैं। आपकी सभी की मनोकामना जरूर पूर्ण होगी और मैं चाहूंगा कि माँ भगवती बगलामुखी सबकी मुरादा पूरी करे। जय माता दी।
ਰਵੀ ਜੀ, ਕਿਆ ਕਹਿ ਰਹੇ ਹੋ ਜੀ, ਅੱਜ ਸਵੇਰ ਤੋਂ ਹੀ ਲੰਬੀਆਂ ਕਤਾਰਾਂ ਲੱਗੀਆਂ, ਕਿਵੇਂ ਲੱਗ ਰਿਹਾ ਹੈ?
ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਅੱਜ ਮਾਤਾ ਜੀ ਦੇ ਜਨਮ ਦਿਵਸ, ਜਨਮੋਤਸਵ ਦਾ। ਮਾਂ ਬਗਲਾਮੁਖੀ ਧਾਮ ਨਿਊ ਫਰੈਂਡ ਕਲੋਨੀ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਦੇਖੋ, ਤੁਸੀਂ ਆਪੇ ਦੇਖ ਸਕਦੇ ਹੋ ਸੰਗਤਾਂ ਦੀਆਂ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਹੈ। ਮਾਤਾ ਰਾਣੀ ਸ਼ਤਰੂਆਂ ਦਾ ਨਾਸ਼ ਕਰਦੀ ਹੈ, ਮੂੰਹ ਮੰਗੀਆਂ ਮੁਰਾਦਾਂ ਕਰਦੀ ਹੈ। ਸਾਰੀ ਸੰਗਤਾਂ ਨੂੰ ਅੱਜ ਬਗਲਾਮੁਖੀ ਦੇ ਜਨਮੋਤਸਵ ਦੀਆਂ ਬਹੁਤ, ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਸਰ ਭਾਈ, ਮਾਂ ਬਗਲਾਮੁਖੀ ਦਾ ਅੱਜ ਦਿਹਾੜਾ ਹੈ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਪ੍ਰਭੂ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ, ਕੈਸਾ ਲੱਗ ਰਿਹਾ ਹੈ?
ਮਹਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਵੀ ਮਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚੇ ਹੋ। ਅੱਜ ਦਾ ਦਿਨ ਬੜਾ ਹੀ ਸੁਹਾਗਾ ਦਿਨ ਹੈ ਕਿ ਮਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਪਹਿਲੀ ਵਾਰੀ ਅੱਜ ਇੱਥੇ ਆਇਆ ਤੇ ਮੈਨੂੰ ਮਹਿਸੂਸ ਹੋ ਰਿਹਾ ਕਿ ਬਹੁਤ ਨੇੜੇ ਹੁੰਦੇ ਹੋਏ ਵੀ ਇੱਥੇ ਤੇ ਨਹੀਂ ਆ ਸਕੇ। ਮਾਂ ਦਾ ਜੋ ਆਨੰਦ ਮਿਲ ਰਿਹਾ ਇੱਥੇ ਦੇਖ ਕੇ, ਲੋਕਾਂ ਦਾ ਜੋ ਜੋਸ਼ ਹੈ ਅੱਜ ਦੇ ਦਿਨ, ਮੈਂ ਕਹਿੰਦਾ ਬਹੁਤ ਹੀ ਮੰਨਣ ਵਾਲੀ ਗੱਲ ਹੈ ਕਿ ਮਾਂ ਦੀ ਕਿਰਪਾ ਬਹੁਤ ਹੈ ਸਭ ਦੇ ਉੱਤੇ।
ਹਾਂ, ਬਿਲਕੁਲ ਜੀ, ਜਿੰਨਾ ਮਰਜ਼ੀ ਆਪਾਂ ਸੋਚੀ ਜਾਈਏ, ਜਦੋਂ ਤੱਕ ਮਾਂ ਆਪਣੇ ਦਰਬਾਰ ਨਹੀਂ ਬੁਲਾਉਂਦੀ, ਬੰਦਾ ਤੁਰ ਕੇ ਨਹੀਂ ਆ ਸਕਦਾ। ਔਰ ਅੱਜ ਜੇ ਮਾਂ ਨੇ ਬੁਲਾਇਆ ਹੈ, ਤਾਂ ਉਰੇ ਪਹੁੰਚੇ ਤਾਂ ਸਨਮਾਨਿਤ ਵੀ ਕੀਤੇ ਗਏ। ਮੇਰੇ ਨਾਲ ਦਾਨੀ ਸੱਜਣ ਖੰਨਾ ਸ਼ਹਿਰ ਦੇ ਇੰਡਸਟਰੀਲਿਸਟ ਖੰਨਾ ਜੀ ਵੀ ਨੇ, ਜੋ ਕਿ ਹਰ ਜਗ੍ਹਾ ਦੇ ਧਾਰਮਿਕ ਸਮਾਗਮਾਂ ਵਿੱਚ ਹਮੇਸ਼ਾ ਹੀ ਅੱਗੇ ਰਹਿੰਦੇ ਨੇ। ਖੰਨਾ ਜੀ, ਕਿਵੇਂ ਲੱਗ ਰਿਹਾ ਹੈ ਅੱਜ ਮਾਂ ਦੇ ਦਰਬਾਰ ਦੇ ਉੱਪਰ ਆ ਕੇ?
ਅੱਜ ਬੜੀ ਖੁਸ਼ੀ ਦਾ ਮਨ ਹੈ ਜੀ, ਮਾਂ ਦਾ ਜਨਮ ਦਿਨ ਮਨਾ ਰਹੇ ਆ। ਅਸੀਂ ਤਾਂ ਇਹੀ ਗੱਲ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਕਹਿੰਦਾ मेरा आपकी कृपा से सब काम हो रहा है, करती हूँ माँ बगलामुखी, ਮੇਰਾ ਨਾਮ ਹੋ ਰਹਾ ਹੈ। ਜਿੰਨੇ ਵੀ ਭਗਤ ਤੁਸੀਂ ਪਿੱਛੇ, ਮੈਂ ਕਹਾਂਗਾ ਕੈਮਰਾਮੈਨ ਨੂੰ ਇੱਕ ਵਾਰ ਝਾਤ ਮਰਾ ਦਿਓ। ਅੱਜ ਸਵੇਰ ਤੋਂ ਹੀ ਐਸੀਆਂ ਲੰਬੀਆਂ ਕਤਾਰਾਂ ਇਸ ਮੰਦਿਰ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਹੈ ਔਰ ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਪੂਰੀ ਟੀਮ, ਸਵਾਮੀ ਜੀ ਦੀ ਪੂਰੀ ਟੀਮ ਲੱਗੀ ਹੋਈ ਹੈ। ਲਗਭਗ ਇੱਕ ਮਹੀਨੇ ਤੋਂ ਜਿਹੜਾ ਹੈ ਇਹ ਸਮਾਗਮ ਚੱਲ ਰਿਹਾ ਹੈ ਔਰ ਅੱਜ ਨੇਪਰੇ ਚੜ੍ਹ ਗਿਆ, ਮਾਂ ਆਸ਼ੀਰਵਾਦ ਦੇ ਰਹੀ ਹੈ। ਔਰ ਸਭ ਤੋਂ ਬੜੀ ਗੱਲ, ਜੋ ਗਰਭ ਜੂਨ ਦੇ ਵਿੱਚ ਤੁਸੀਂ ਦਰਸ਼ਨ ਕਰੋਗੇ, ਉਹ ਗਰਭ ਜੂਨ ਦੇ ਵਿੱਚ ਜਿਹੜਾ ਪਾਲਕੀ ਸਾਹਿਬ ਸਜਾਈ ਗਈ ਹੈ, ਸਪੈਸ਼ਲ ਵਿਸ਼ੇਸ਼ ਤੌਰ ਤੇ ਸਹਾਰਨਪੁਰ ਤੋਂ ਉਹ ਪਾਲਕੀ ਬਣ ਕੇ ਆਈ ਹੈ ਔਰ ਇੱਕ ਮਹੀਨਾ ਲੱਗਿਆ ਉਸ ਪਾਲਕੀ ਨੂੰ ਬਣਨ ਵਾਸਤੇ। ਬਹੁਤ ਕੁਝ ਹੈ ਉਸ ਪਾਲਕੀ ਦੇ ਵਿੱਚ ਜਿਹੜਾ ਕਿ ਦੱਸਿਆ ਨਹੀਂ ਜਾ ਸਕਦਾ। ਸਿਰਫ ਸਵਾਮੀ ਜੀ ਨੂੰ ਪਤਾ ਹੈ ਜਾਂ ਇਹਨਾਂ ਦੇ ਕੁਝ ਚੁਣਿੰਦੇ ਲੋਕਾਂ ਨੂੰ ਪਤਾ ਹੈ ਕਿ ਇਹ ਪਾਲਕੀ ਸਾਹਿਬ ਕਿਵੇਂ ਬਣੀ ਤੇ ਇਹਦਾ ਇਤਿਹਾਸ ਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਖੰਨਾ ਸ਼ਹਿਰ ਵੀ, ਪੰਜਾਬ ਨਹੀਂ, ਮੈਂ ਕਹਿੰਦਾ ਦੁਨੀਆ ਭਰ ਦੇ ਵਿੱਚ ਮਾਂ ਬੰਗਲਾ ਮੁਖੀ ਦਾ ਮੰਦਿਰ ਆਪਣੇ ਆਪ 'ਚ ਇੱਕ ਪਹਿਚਾਨ ਰੱਖੂਗਾ।